ਤੇਰੀ। ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਦਾਰ ਵੱਡਾ। ਕਿੱਥੇ ਹੋਣੇ, ਕਿੱਥੇ ਹੋਣੇ ਹੋਰ ਦਿਲਾ ਦਿਲ ਕਲਗੀਧਰ ਦੇ ਦਿਲ ਵਰਗਾ। ਕਿੱਥੇ ਹੋਣੇ ਹੋਰ ਦਿਲਾ ਦਿਲ ਕਲਗੀਧਰ ਦੇ ਦਿਲ ਵਰਗਾ।
ਕਿੱਥੇ ਹੋਣੇ ਹੋਰ ਦਿਲਾਂ ਕਲਗੀਧਰ ਦੇ ਦਿਲ ਵਰਗਾ। ਕਿੱਥੇ ਹੋਣੇ ਹੋਰ ਦਿਲਾਂ ਕਲਗੀਧਰ ਦੇ ਦਿਲ ਵਰਗਾ।
ਕਲਗੀਧਰ ਦੇ ਦਿਲ ਵਰਗਾ, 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 ਕਲਗੀਧਰ ਦੇ ਦਿਲ ਵਰਗਾ।
ਕਿੱਥੇ ਹੋਣੇ, ਕਿੱਥੇ ਹੋਣੇ ਹੋਰ ਦਿਲਾ ਦਿਲ ਕਲਗੀਧਰ ਦੇ, ਕਿੱਥੇ ਹੋਣੇ ਹੋਰ ਦਿਲਾ ਦਿਲ ਕਲਗੀਧਰ ਦੇ ਦਿਲ ਵਰਗਾ।
ਕਿੱਥੇ ਹੋਣੇ ਹੋਰ ਦਿਲਾਂ ਕਲਗੀਧਰ ਦੇ ਦਿਲ ਵਰਗਾ। ਕਿੱਥੇ ਹੋਣੇ ਹੋਰ ਦਿਲਾਂ ਕਲਗੀਧਰ ਦੇ ਦਿਲ ਵਰਗਾ।
ਧੰਨ ਦਸ਼ਮੇਸ਼ ਪਿਤਾ, ਜਿਨ੍ਹਾਂ ਦਾ ਕਵਿਤਾ ਦੇ ਰੂਪ ਵਿੱਚ ਆਪਾਂ ਸਰਵਣ ਕੀਤਾ ਹੈ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਸਰਬੰਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਰਿਆ ਏ ਕਾਹਦੇ ਵਾਸਤੇ? ਸਾਡਾ ਜੀਵਨ ਸੁਖੀ ਬਣਾਉਣ ਵਾਸਤੇ, ਆਉਣ ਵਾਲਾ ਸਮਾਂ ਸੁਖਾਲਾ ਕਰਨ ਵਾਸਤੇ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਆਓ, ਸ਼ਾਹਿਨਸ਼ਾਹ ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸਾਰੀਆਂ ਸੰਗਤਾਂ ਮਨਾ ਰਹੀਆਂ ਨੇ। ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਨ। ਪੜੋ ਪਿਆਰ ਨਾਲ ਆਨੰਦ ਸਾਹਿਬ।